ਅਸੀਂ ਗੋਂਗਲੂ ਤੋੜਨ ਕੀ ਆ ਗਏ, ਵੇਖ ਲਓ ਮਗਰੇ ਹੀ ਗਵਾਂਢੀ ਗੋਂਗਲੂ ਲੈਣ ਆ ਗਏ। ਸਾਡੀ ਡੰਗਰਾਂ ਵਾਲੀ ਸ਼ੈੱਡ ਜਿਹੜੀ ਪੈ ਗਈ ਆ, ਕੰਮ ਅੱਜ ਕੰਪਲੀਟ ਹੋ ਗਿਆ ਵਾ।
ਤੇ ਉੱਥੋਂ ਆਉਂਦੀ ਆ। ਅੰਦਰੇ ਬੰਦ ਹੋ ਜਾਣਾ ਫਿਰ। ਪਤਾ ਨੀ ਇਹਨੂੰ ਕੀ ਹੋ ਕੀ ਗਿਆ ਵਾ ਵਿਚਾਰੀ ਨੂੰ। ਡਾਵਾਂ ਡੋਲ ਜਿਹੀ ਫਿਰਦੀ ਰਹਿੰਦੀ।
ਲਓ ਜੀ, ਇੱਧਰ ਸ਼ੈੱਡ ਪੈ ਗਈ ਡੰਗਰਾਂ ਵਾਲੀ। ਸਾਡੀ ਡੰਗਰਾਂ ਵਾਲੀ ਸ਼ੈੱਡ ਜਿਹੜੀ ਪੈ ਗਈ ਆ, ਕੰਮ ਅੱਜ ਕੰਪਲੀਟ ਹੋ ਗਿਆ ਵਾ। ਹੁਣ ਆਪਾਂ ਲੱਗੇ ਸਬਜ਼ੀ ਬਣਾਉਣ। ਆਹ ਲੈ ਫੜ ਵੀ, ਮੋਟੇ ਮੋਟੇ ਪੁੱਟ। ਹਾਂ ਹੀ ਇੱਕ ਆਪਾਂ ਲੱਗੇ ਸਬਜ਼ੀ ਲਈ ਗੋਂਗਲੂ ਪੁੱਟਣ ਲੱਗੇ ਆ, ਜਿਹੜੇ ਮੋਟੇ ਮੋਟੇ ਹੈ।
ਫੁੱਟ ਕੈਚ ਸੁੱਟ ਦੇ, ਸੁੱਟ ਦੇ, ਕੈਚ ਕਰ ਲੈਣਾ ਮੈਂ।
Very good, very good, very good. ਉਦੋਂ ਤਾਂ ਬੜੇ ਦਿਖਣ ਡੇ ਸੀ, ਹੁਣ ਦਿਖਣ ਨਹੀਂ ਡੇ। ਫੜੀ, ਮੈਂ ਲੱਭਦੀ, ਫੜ।
ਮਤਲਬ ਅੱਗੇ ਕਹਿੰਦੇ ਮੇਰੀ ਸਾਡੀ ਜਾਨ ਲੈਣ ਲੱਗੇ।
ਸਹੀ ਗੱਲ ਆ, ਉਦੋਂ ਬੜੇ ਬੜੇ ਮੋਟੇ,
ਇਹ ਛੋਟਾ ਜਿਹਾ
ਛੋਟੇ ਛੋਟੇ ਹੀ ਚੱਲ ਇਦਾਂ ਦੇ ਵੀ ਕੂਲੇ ਕੂਲੇ ਬੜੇ ਵਧੀਆ ਬਣ।
ਮੈਂ ਲੱਭਦਾ ਕੋਈ, ਇਧਰੋਂ ਲੱਭ ਕੇ ਲਿਆਉਣਾ ਵਾ, ਇਧਰੋਂ ਲੱਭਣ ਡਿਆ।
ਇੱਧਰ ਇੱਧਰ ਤਾਂ ਦਿਖਾਓ ਜੇ ਗੋਂਗਲੂ। ਸ਼ਲਗਮ, ਸ਼ਲਗਮ ਕੀ ਸਬਜ਼ੀ ਬਣਾਵਾਂਗੇ ਅੱਜ।
ਸਲਗਮ ਸਲਗ ਛਲੀਆਂ।
ਸ਼ਲਗਮ, ਸ਼ਲਗਮ ਕੀ ਸਬਜ਼ੀ।
ਛੋਟਾ ਜਿਹਾ ਜ਼ਰੂਰ
ਉਦੋਂ ਤੇਰਾ ਪਾਪਾ ਕਹਿੰਦਾ ਸੀ ਵੀ ਸ਼ਲਗਮ ਬਣਾਈਏ ਤਾਂ ਵਿੱਚ ਹੈਗੇ ਆ। ਆਹ ਵੇਖ ਦਿਲ।
ਫੁੱਟ ਲੈ। ਆਲੂ ਖਾਓਗੇ?
ਪੱਠੇ ਖਰਾਬ ਕਰ ਦੇਣੇ ਅੱਜ। ਹਾਂ ਵੇ।
ਅਸੀਂ ਗੋਂਗਲੂ ਤੋੜਨ ਕੀ ਆ ਗਏ, ਵੇਖ ਲਓ ਮਗਰੇ ਹੀ ਗਵਾਂਢੀ ਗੋਂਗਲੂ ਲੈਣ ਆ ਗਏ। ਸ਼ਲਗਮ, ਹੂੰ ਸ਼ਲਗਮ ਕੀ ਸਬਜ਼ੀ ਖਾਏਂਗੇ। ਆਵੇ ਗੰਦਲਾਂ ਕਿੰਨੀਆਂ ਵਧੀਆ ਹੋਈਆਂ ਸਾਗ ਦੀਆਂ, ਸਾਗ ਵੀ ਕਿਸੇ ਦਿਨ ਧਰਨਾ ਹੁਣ।
ਕੇਲੇ ਉੱਤੇ ਲੱਗੇ ਆ ਨਾ, ਖਾਣੀ ਆਇਆ ਬੂਟਾ ਤੇ ਕੇਲੇ ਉੱਤੇ।
ਤਾਂ ਹੀ ਤੇ ਮੈਂ ਪੈਲੀ ਚ ਨਹੀਂ ਆਉਂਦੀ।
ਕਿਉਂ ਪੈ ਲੈ ਲਾ।
ਮੈਨੂੰ ਦੋ ਨੰਬਰ ਉਦੋਂ ਆ ਜਾਂਦਾ।
ਉਹ ਵੀ ਕੇਲੇ ਪੱਕਣ ਵੀ ਡਏ ਵੇ, ਪੀਲੇ ਪੀਲੇ ਹੋਏ।
ਕਿੱਥੇ ਆ?
ਉੱਤੇ।
ਇੱਧਰ ਪਾਣੀ ਵੀ ਹੋਣਾ ਈ ਓ, ਇੱਧਰੋਂ ਪਾਣੀ ਵੀ ਛੱਡਿਆ ਹੁੰਦਾ ਇਹਨੂੰ।
ਉਹ ਵੇ ਪੱਕਣ ਡੈ ਪਏ ਉੱਤੇ।
ਇਹਨਾਂ ਨੂੰ ਵੈਸੇ ਦਵਾਈ ਲਾਉਣੀ ਚਾਹੀਦੀ ਆ। ਇੱਧਰ ਸਾਡੇ ਕੇਲੇ ਵੀ ਲੱਗ ਗਏ।
ਆ ਗਿਆ ਹੁਣ ਭਲਾ ਸਾਡੀ ਪੈਲੀ ਚ ਵੇਖੀ।
ਲੋੜ ਹੀ ਨਹੀਂ ਆ, ਇਹ ਥੱਲੇ ਨਹੀਂ ਡਿੱਗਣਾ ਬੂਟਾ, ਲੰਬਾ ਵਾ।
ਓਏ ਹੁੰਡੀ
ਨਹੀਂ ਪੀਲੇ ਇਦਾਂ ਨਹੀਂ ਹੋਣੇ ਜਿੰਨਾ ਤੱਕ ਉਹ ਪਕਾਏ ਨਾ।
ਉਹ ਵੀ ਹੁਣ ਤਾਂ ਡੇ ਪੀਲੇ।
ਹੁੰਡੀ।
ਲਓ ਜੀ, ਸ਼ਲਗਮ ਅਸੀਂ ਆਪਣੇ ਪੁੱਟ ਲਏ ਨੇ ਤਾਂ ਹੁਣ ਆਪਾਂ ਇਹਨੂੰ ਕੱਟਾਂਗੇ ਤੇ ਵਿੱਚ ਆਪਾਂ ਥੋੜ੍ਹੀ ਜਿਹੀ ਪਾਲਕ ਪਾਵਾਂਗੇ। ਪਾਲਕ ਨਾਲ ਜਿਹੜੇ ਬਹੁਤ ਵਧੀਆ ਸ਼ਲਗਮ ਬਣਦੇ ਨੇ। ਲਓ ਜੀ, ਆਪਾਂ ਇੱਧਰ ਧਰਤੀ ਆ ਸ਼ਲਗਮ ਦੀ ਸਬਜ਼ੀ ਤੇ ਬਾਅਦ 'ਚ ਇਹਨਾਂ ਨੂੰ ਆਪਾਂ ਘੋਟਾਂਗੇ। ਬਣਦੀ ਨਹੀਂ ਅਜੇ, ਥੋੜ੍ਹੀ ਕਸਰ ਆ ਸਬਜ਼ੀ ਬਣਨ ਦੀ। ਹੁਣ ਆਪਾਂ ਕੱਢੀਏ, ਪੰਜ ਵੱਜ ਗਏ ਇਹਦੇ ਤੇ ਹੁਣ ਆਪਾਂ ਧਾਰ ਕੱਢਾਂਗੇ ਮੱਝ ਦੀ। ਲਓ ਜੀ, ਇਹ ਸ਼ੈੱਡ ਪੈ ਗਈ ਸਾਡੀ ਮੱਝਾਂ ਦੀ ਓਪਨ, ਤੇ ਹੁਣ ਇਹਨਾਂ ਨੂੰ ਵਿਚਾਰੀਆਂ ਨੂੰ ਠੰਡ ਘੱਟ ਲੱਗੂਗੀ, ਇੱਕ ਤਰੇਲ ਘੱਟ ਪਊਗੀ ਤੇ ਨਾਲੇ ਮੀਂਹ ਹਨੇਰੀ ਤੋਂ ਮੀਂਹ ਤੋਂ ਵਿਚਾਰੀਆਂ ਨੂੰ ਬਚਾ ਰਹੂਗਾ, ਕਿਉਂਕਿ ਅੱਗੇ ਬਹੁਤ ਜ਼ਿਆਦਾ ਮੀਂਹ ਆਉਂਦਾ ਸੀ ਤੇ ਫਿਰ ਉੱਪਰ ਹੀ ਵਿਚਾਰੀਆਂ ਦੇ ਪੈਂਦਾ ਹੁੰਦਾ ਸੀ, ਬੜੀ ਮੁਸ਼ਕਲ ਸੀ, ਚਿੱਕੜ ਵੀ ਹੋ ਜਾਂਦਾ ਸੀ। ਤੇ ਹੁਣ ਇਹ ਵਾਲੀ ਖੁਰਲੀ ਪਰਲੀ ਸਾਈਡ ਕਰਕੇ ਤੇ ਇਹਨਾਂ ਦਾ ਵਧੀਆ ਫਰਸ਼ ਪਾ ਦਿੱਤਾ ਜਾਊਗਾ। ਹੁਣ ਆਪਾਂ ਧਾਰ ਕੱਢੀਏ। ਅੱਧੂ ਘੰਟੇ ਬਾਅਦ ਤੇ ਹੁਣ ਕਿਉਂ ਨਹੀਂ ਇਹਨੇ ਬਣਾਈ?
ਗਿਆ ਸੀ ਕਿਤੇ।
ਕਿੱਥੇ ਗਿਆ? ਤੇ ਸੂਟ ਕਿੰਨੇ ਦਿੱਤਾ?
ਸੂਟ ਤੇ ਬਣਿਆ ਸੀ।
ਹੁਣ ਲਵ ਵੇ ਵਧੀਆ ਲੱਗਦੇ, ਬਲਬ ਵੀ ਲੱਗਦੇ ਤੇ ਹਨਾ। ਵਿਚਾਰੀਆਂ ਨੂੰ ਮੀਂਹ ਮਾਂਹ ਆ ਗਿਆ ਤੇ ਹੁਣ ਛਿੱਟਾਂ ਨਾ ਪੈਣਗੀਆਂ ਇਹਨਾਂ ਨੂੰ, ਸੋਹਣਾ ਲੱਗਦਾ। ਗਾਈ ਵੇਖਣੀ ਮੇਰੀ ਵੀਡੀਓ ਬਣਾ ਦੇ।
ਨਾ।
ਉਹਦੇ ਹਲੇ ਵੀ ਵਿਚਾਰੀ ਹਲ ਮਾਰਦੇ ਵੀ ਵੇਖਣ ਡਈ ਵੀ ਇੰਨੀ ਮੈਂ ਮੂੰਹ ਕਰਨ ਡਈ ਇੱਧਰ। ਇਹ ਤਾਂ ਵਿਚਾਰੀ ਬਿਨਾਂ ਜਵਾਕ ਤੋਂ ਇਹਨੂੰ ਏਦਾਂ ਚੋਣਾ ਪੈਂਦਾ ਵਾ।
ਕੱਲ ਮੈਂ ਵੇਖੀ ਇੱਕ ਵੀਡੀਓ, ਨਿੱਕੇ ਨਿੱਕੇ ਨਿਆਣੇ ਧਾਰਾਂ ਕੱਢ ਲੈਂਦੇ, ਤੁਹਾਨੂੰ ਵੇਖ ਲਓ ਯਾਦ ਨਹੀਂ। ਲਓ ਜੀ, ਧਾਰ ਆਪਾਂ ਕੱਢ ਲਈ। ਤੇ ਲਵ, ਤੂੰ ਥੋੜਾ ਜਿਹਾ ਨਾ ਇਧਰੋਂ ਲਸਣ ਲਈ ਆ, ਠੀਕ ਆ?